ਅੱਜ ਮੈਂ ਬਣਾਉਣ ਜਾ ਰਹੀ ਹਾਂ ਘਰ ਵਿੱਚ ਪਕੌੜੇ। ਮੈਂ ਕਿਹਾ ਚਲੋ ਕੰਮ ਗਏ ਆਉਂਦੇ ਨੂੰ ਪਕੌੜੇ ਪਕਾੜੇ ਬਣਾ ਕੇ ਰੱਖੀਏ, ਤਿਆਰੀ ਤਿਊਰੀ ਕਰਕੇ ਰੱਖੀਏ, ਫਿਰ ਸਾਰੇ ਜਣੇ ਇਕੱਠੇ ਬਹਿ ਕੇ ਖਾਵਾਂਗੇ ਪਕੌੜੇ। ਸਾਰੇ ਇਕੱਠੇ ਬਹਿਣ 'ਚ ਖਾਣ ਦਾ ਮਜ਼ਾ ਆਉਂਦਾ, ਜੇ ਇਕੱਲੇ ਇਕੱਲੇ ਖਾਓ ਤੇ ਮਜ਼ਾ ਜਿਹਾ ਨਹੀਂ ਆਉਂਦਾ। ਨਾਲੇ ਗੱਲਾਂ ਮਾਰੀ ਜਾਓ, ਨਾਲੇ ਪਕੌੜੇ ਖਾਈ ਜਾਓ। ਨੀ ਤੂੰ ਪਕੌੜੇ ਲੈਣੇ ਬ੍ਰੈਡ ਵਾਲੇ? ਮੁੜ ਕੇ ਠੰਡੇ ਹੋ ਗਏ, ਕੋਈ ਸਵਾਦ ਨਹੀਂ ਆਣਾ। ਕੋਈ ਨਹੀਂ, ਓਵਨ 'ਚ ਗਰਮ ਕਰ ਲਾਂਗੇ ਕਿ ਫਿਰ। ਜੋਤ, ਪਕੌੜੇ ਬ੍ਰੈਡ ਵਾਲੇ, ਬ੍ਰੈਡ ਵਾਲੇ ਪਕੌੜੇ
ਹਾਂ।
ਗਣੇ।
ਜਦੋਂ ਭੁੱਖ ਲੱਗੀ ਮੈਨੂੰ।
ਤੈਨੂੰ ਭੁੱਖ ਚੜੀ ਰਹਿੰਦੀ, ਜਦੋਂ ਵੇਖੋ ਆਹ ਕੁੜੀ ਨੂੰ ਤਾਂ ਭੁੱਖ ਲੱਗੀ ਰਹਿੰਦੀ। ਭੋਲਾ ਪਾਗਲ ਹੈਗੀ ਆ। ਬੋਤਲਾਂ ਨੂੰ ਕੂੰ ਮੂੰਹ ਮੂੰਹ ਲਾਉਂਦਾ ਵਾ, ਗਲਾਸ 'ਚ ਪਾਣੀ ਪੀਵੀਦਾ ਵਾ, ਅਕਲ ਸਿੱਖੀ ਦੀ ਆ। ਆ ਵੇਖਿਆ ਫੁੱਲ ਫੁੱਲ ਕੇ ਲੱਥਣ ਦੇ, ਮੈਨੂੰ ਪਤਾ ਸਾਰਿਆਂ ਨੂੰ ਭੁੱਖ ਲੱਗੀ ਹੋਈ ਆ।
ਉਹ ਤਾਂ
ਕਦੀ ਬ੍ਰੈਡ ਫੁੱਲਿਆ ਵੇਖਿਆ? ਰੋਟੀ ਤੇ ਫੁੱਲਦੀ ਵੇਖੀ, ਬ੍ਰੈਡ ਫੁੱਲਿਆ ਵੇਖਿਆ ਕਦੀ ਕਿਸੇ ਨੇ? ਬਸ ਕਰਦਾ ਕਿ ਦੂਜਿਆਂ ਦੇ ਵੀ ਢਿੱਡ ਹੈਗੇ ਆ, ਉਹ ਆਪਾਂ ਵੀ ਖਾਣੇ। ਕੀ ਕਰਦੀ ਆ? ਮੈਨੂੰ ਲੱਗਦਾ ਸਾਰਿਆਂ ਨੂੰ ਨਾ ਭੁੱਖ ਬਹੁਤ ਜ਼ਿਆਦਾ ਲੱਗੀ। ਫੁੱਲ ਫੁੱਲ ਕੇ ਫੁੱਲ ਫੁੱਲ ਕੇ ਲੱਥਦੇ ਪਏ ਨੇ ਬ੍ਰੈਡ ਵਾਲੇ ਪਕੌੜੇ। ਓ ਮਾਈ ਗॉड! ਆ ਬਣਾਏ ਨੇ ਮੈਂ ਗੋਲ ਗੱਪੇ, ਟਰਾਈ ਮਾਰ ਲਈ ਆ, ਵੇਖੋ ਬਣਦੇ ਕਿ ਨਹੀਂ। ਹੁਣ ਫੁੱਲਿਆ ਫੱਲਿਆ ਹੈਗਾ ਨਹੀਂ ਇੱਕ ਮਰ ਜਾਣੀ ਦਾ ਤੇ ਚਲੋ ਪਾ ਕੇ ਵੇਖਦੀ ਹੁਣ ਇਹਨੂੰ ਤੇ ਫੁੱਲ ਜੂਗਾ ਤੇ। ਹਾਏ ਰੱਬਾ, ਹਾਏ, ਜੇ ਮਰ ਜਾਣੇ ਕੁੜਕੜਿਆ ਨਾ ਨਾ ਬਣਿਆ ਤੇ ਵੇਖੀ ਤੈਨੂੰ ਵਿੱਚੇ ਸਾੜ ਸਾੜ ਕੇ ਮੈਂ ਕਾਲਾ ਕਰ ਦੇਣਾ ਸੀ। ਮੈਂ ਕਿਹਾ ਚੱਲ ਗੋਲ ਗੱਪੇ ਬਣਾਉਣੇ, ਪਾਣੀ ਬਾਹਰੋਂ ਮੰਗਾ ਲਾਂਗੇ, ਫਿਰ ਸਵਾਦ ਤੇ ਲਾਉਣਾ ਹੀ ਲਾਉਣਾ ਨਾ ਫਿਰ ਅੱਜ ਤੇ ਅਸੀਂ। ਬਹੁਤ ਸ਼ੌਂਕ ਮੈਨੂੰ ਇਹੋ ਜਿਹੀ ਚੀਜ਼ਾਂ ਬਣਾਉਣ ਦਾ। ਫੁੱਲ ਫੁੱਲ ਕੇ ਰੱਖਦੇ ਆ। ਵਾਓ, ਕਿਆ ਬਾਤ ਹੈ। ਬਾਕੀ ਬਾਅਦ ਚ ਬਣਾ ਲਏ, ਮਾੜਾ ਜਿਹਾ ਸੁਕਾ ਲਈਏ ਨਾ ਹੋਰ ਫਿਰ ਵੇ ਦੋ ਮਿੰਟ ਠਹਿਰ ਕੇ ਵੇਖਦੇ ਨੇ ਕੁਰਕੁਰੇ ਬਣਦੇ ਕਿ ਨਹੀਂ। ਜਿਹੜਾ ਇੱਕ ਪਾਸੇ ਪੁੱਠਾ ਮਤਲਬ ਕਿ ਗਿੱਲਾ ਗਿੱਲਾ ਸੀ ਨਾ, ਉਹਨੂੰ ਹੁਣ ਆਪਾਂ ਸੁਕਾ ਲੈਂਦੇ ਹਾਂ। ਇਹ ਸਿੱਲੇ ਸਿੱਲੇ ਪਤਾ ਨਹੀਂ ਕਿਉਂ ਹੁੰਦੇ ਆ ਤੇ ਮੈਨੂੰ ਕਦੀ ਬਣਾਉਣੇ ਨਹੀਂ ਆਉਂਦੇ। ਮੈਨੂੰ ਕਮੈਂਟ ਵਿੱਚ ਤੁਸੀਂ ਜ਼ਰੂਰ ਦੱਸਿਓ ਕਿ ਇਹਨੂੰ ਕਿੱਦਾਂ ਬਣਾਈਦੇ ਆ ਗੋਲ ਗੱਪੇ। ਟਰਾਈ ਤਾਂ ਬੜੀ ਵਾਰ ਕੀਤੀ ਪਰ ਨਾ ਫੁੱਲਦੇ ਨਹੀਂ ਹੁੰਦੇ ਤੇ ਨਾ ਆਕੜੇ ਆਕੜੇ ਜਿਹੇ ਰਹਿੰਦੇ ਆ।